ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਨਆਰਆਈ ਟੀਵੀ ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਇੰਟਰਨੈਟ ਦੀ ਹਾਲੇ ਵੀ ਬਹੁਤ ਸਾਰੇ ਏਰੀਏ 'ਚ ਸਮੱਸਿਆ ਆ ਰਹੀ ਹੈ ਕਿ ਜਿੱਥੇ ਇੱਕ ਪਾਸੇ ਫਾਈਵ ਜੀ ਵੀ ਦੇਸ਼ ਵਿੱਚ ਜਿਹੜਾ ਚੱਲ ਰਿਹਾ, ਤਾਂ ਦੂਜੇ ਪਾਸੇ ਬਹੁਤ ਸਾਰੇ ਏਰੀਏ ਵਿੱਚ ਟੂ ਜੀ, ਥ੍ਰੀ ਜੀ ਤੱਕ ਹੀ ਜਿਹੜੇ ਲੋਕ ਸੀਮਤ ਰਹਿ ਗਏ ਅਤੇ ਫੋਰ ਜੀ ਦਾ ਜਿਹੜਾ ਕਾਫੀ ਸਮੇਂ ਵਿੱਚ ਜਿਹੜਾ ਉਹਨਾਂ ਪਿੰਡਾਂ ਵਿੱਚ ਪਹੁੰਚ ਰਿਹਾ। ਤਾਂ ਅਜਿਹੇ ਵਿੱਚ ਹੁਣ ਸੁਪਰ ਫਾਸਟ ਇੰਟਰਨੈਟ ਨੂੰ ਲੈ ਕੇ ਵੱਡਾ ਕੰਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਭਾਰਤੀ ਦੂਰਸੰਚਾਰ ਕੰਪਨੀ ਨੇ ਇੱਕ ਵੱਡੀ ਕੰਪਨੀ ਨੂੰ ਲਾਇਸੈਂਸ ਦਿੱਤਾ ਹੈ, ਜਿਸ ਦੇ ਚੱਲਦਿਆਂ ਹੁਣ ਜਲਦ ਹੀ ਹਰ ਇੱਕ ਪਿੰਡ ਵਿੱਚ ਵੱਡੇ ਪੱਧਰ ਤੇ ਜਿਹੜਾ ਇੰਟਰਨੈਟ ਦੀਆਂ ਸੇਵਾਵਾਂ ਨੇ ਉਹ ਸਹੀ ਜਿਹੜੇ ਆ ਚੱਲਦੀਆਂ ਦਿਖਾਈ ਦੇ ਸਕਦੀਆਂ ਨੇ। ਤਾਂ ਦੱਸ ਦਈਏ ਕਿ ਐਲਨ ਮਸਕ ਦੀ ਕੰਪਨੀ ਨੂੰ ਜਿਹੜੇ ਆ ਵੱਡੇ ਜਿਹੜੇ ਆ ਲਾਇਸੈਂਸ ਆ ਜਿਹੜਾ ਉਹ ਭਾਰਤੀ ਦੂਰਸੰਚਾਰ ਕੰਪਨੀ ਨੇ ਜਾਰੀ ਕਰ ਦਿੱਤਾ ਹੈ ਅਤੇ ਅਜਿਹੇ ਵਿੱਚ ਹੁਣ ਇਸ ਕੰਪਨੀ ਵੱਲੋਂ ਜਿਹੜਾ ਇੰਟਰਨੈਟ ਨੂੰ ਲੈ ਕੇ ਭਾਰਤ ਵਿੱਚ ਵੱਡਾ ਕੰਮ ਕੀਤਾ ਜਾ ਰਿਹਾ ਹੈ। ਐਲੋਨ ਮਸਕ ਦੀ ਕੰਪਨੀ ਸਟਾਰਲਿੰਕ ਨੂੰ ਭਾਰਤ ਦੇ ਦੂਰਸੰਚਾਰ ਵਿਭਾਗ ਤੋਂ ਲਾਇਸੈਂਸ ਮਿਲ ਗਿਆ ਹੈ। ਸਟਾਰਲਿੰਕ ਨੂੰ ਭਾਰਤ ਵਿੱਚ ਆਪਣੀਆਂ ਸੇਵਾਵਾਂ ਸ਼ੁਰੂ ਕਰਨ ਦੇ ਲਈ ਜਾਰੀ ਕੀਤਾ ਗਿਆ ਇਹ ਲਾਇਸੈਂਸ ਹੈ ਅਤੇ ਸਟਾਰਲਿੰਕ ਇਹ ਪ੍ਰਾਪਤ ਜਿਹੜੇ ਆ ਇਹ ਇਜਾਜ਼ਤ ਲੈਣ ਵਾਲਾ ਜਾਂ ਇਹ ਸ਼ੁਰੂਆਤ ਕਰਨ ਵਾਲਾ ਤੀਜੀ ਕੰਪਨੀ ਵਜੋਂ ਸਾਹਮਣੇ ਆ ਗਿਆ।